ਪਾਰਟੀਆਂ ਜਾਂ ਕੋਈ ਵੀ ਸੰਸਥਾ, ਇਹਨਾਂ ਨੂੰ ਜੇ ਲੋਕ ਪਿਆਰ ਦਿੰਦੇ ਨੇ, ਲੋਕ ਸਤਿਕਾਰ ਦਿੰਦੇ ਨੇ, ਤਾਂ ਪਾਰਟੀ ਕੋਈ ਵੱਡੀ ਹੁੰਦੀ ਹੈ ਜਾ ਕੇ। ਪਾਰਟੀਆਂ ਲੋਕਾਂ ਦੀਆਂ ਬਣਾਈਆਂ ਹੋਈਆਂ ਪਾਰਟੀਆਂ। ਜੇ ਲੋਕਾਂ ਦੀ ਆਪਣੀ ਬਣਾਈ ਹੋਈ ਚੀਜ਼ ਲੋਕਾਂ ਦੇ ਗਲ ਪੈ ਜਾਂਦੀ ਹੈ, ਫਿਰ ਲੋਕਾਂ ਨੂੰ ਗਲੋਂ ਤਾਰ ਨਹੀਂ ਆਉਂਦੀ। ਅੱਜ ਉਹੀ ਗੱਲ ਹੋਈ ਪਈ ਹੈ ਪੂਰੇ ਸੰਸਾਰ ਦੇ ਵਿੱਚ। ਅੱਜ ਸਾਡੇ ਇਸ ਪ੍ਰਧਾਨ ਮੰਤਰੀ ਨੇ ਆਪਣੀ ਥੂ ਥੂ ਕਰਵਾ ਲਈ, ਨਾਲ ਪਾਰਟੀ ਦੀ ਵੀ ਕਰਵਾ ਲਈ। ਅਸੀਂ ਸਮਝਦੇ ਹਾਂ ਪਾਰਟੀ 'ਚ ਕੋਈ ਬੰਦਾ ਚੱਜਦਾ ਤਾਂ ਹੋਊਗਾ ਜਿਹੜਾ ਨੂੰ ਸਲਾਹ ਦੇ ਸਕਦਾ ਸੀ, ਪਰ ਅੱਜ ਜਿੰਨੇ ਲੋਕ ਤੁਹਾਡੇ 'ਚ ਵੀ ਬਹੁਤ ਸਾਰੇ ਲੋਕ ਦਿੱਲੀ ਜਾ ਕੇ ਆਏ ਹੋਣਗੇ, ਚਲੋ ਸਾਨੂੰ ਜ਼ਿਆਦਾ ਜਾਣ ਆਉਣ ਦਾ ਮੌਕਾ ਮਿਲਦਾ, ਪਰ ਮੈਂ ਸਮਝਦਾ ਇੱਕ ਲੜਾਈ ਅਸੀਂ ਬਹੁਤ ਵੱਡੀ ਜਿਹੜੀ ਜਿੱਤੀ ਹੈ ਦਿੱਲੀ ਜਾ ਕੇ ਇੱਕ ਮਹੀਨੇ ਦੇ ਵਿੱਚ, ਉਹ ਲੜਾਈ ਦਾ ਅਰਬਾਂ ਰੁਪਈਆ, ਮਿਲੀਅਨ ਬਿਲੀਅਨ ਡਾਲਰ ਵੀ ਮੁੱਲ ਨਹੀਂ ਹੈ ਉਸ ਲੜਾਈ ਦਾ। ਉਹ ਹੈ ਸਾਡਾ ਭਾਈਚਾਰਾ। ਜਿਵੇਂ ਲੋਕ ਇਕੱਠੇ ਹੋਏ ਨੇ, ਜਿਹੜੇ ਬਜ਼ੁਰਗ ਵੱਡੀ ਉਮਰ ਦੇ ਨੇ, ਅੱਜ ਤੋਂ ਸੱਠ ਸਾਲ ਪਹਿਲਾਂ, ਪੰਜਾਹ ਸਾਲ, ਸੱਤਰ ਸਾਲ ਪਹਿਲਾਂ ਜਿਹੜਾ ਸਮਾਂ ਸੀ, ਉਹ ਸਮਾਂ ਉੱਥੇ ਆਇਆ। ਜੇ ਕੋਈ ਸਤਯੁਗੀ ਸਮਾਂ ਧਰਤੀ ਤੇ ਹੁੰਦਾ ਸੀ, ਸਾਨੂੰ ਲੱਗਦਾ ਉਹ ਸਤਯੁਗ ਹੈ। ਅੱਜ ਦਿੱਲੀ ਦੇ ਬਾਰਡਰਾਂ ਦੇ ਉੱਤੇ ਲੋਕਾਂ ਨੇ ਆਪਣਾ ਨਵਾਂ ਨਵੀਂ ਸਟੇਟ ਵਸਾ ਲਈ, ਐਂ ਕਹਿ ਲਓ ਨਵੀਂ ਸਟੇਟ, ਨਵਾਂ ਮੁਲਕ ਵਸਾ ਲਿਆ, ਜਿੱਥੇ ਸਾਡੇ ਕਿਸਾਨ ਆਗੂ ਜਾਂ ਦੂਜੇ ਸਾਡੇ ਆਗੂ ਸਾਹਿਬਾਨ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਨੇ, ਜਿਹੜਾ ਹੁਕਮ ਸਟੇਜ ਤੋਂ ਦਿੰਦੇ ਨੇ ਕਿ ਐਂ ਕਰਨਾ, ਆਪਾਂ ਨੇ ਅੱਜ ਸਫਾਈ ਕਰਨੀ ਹੈ, ਆਪਾਂ ਨੇ ਆਹ ਕੰਮ ਕਰਨਾ ਹੈ, ਆਪਾਂ ਨੇ ਊਧਮ ਸਿੰਘ ਦਾ ਸ਼ਹੀਦੀ ਦਿਨ ਮਨਾਉਣਾ ਹੈ ਜਾਂ ਜਨਮ ਦਿਨ ਮਨਾਉਣਾ ਹੈ ਜਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਮਨਾਉਣੀ ਹੈ, ਉਹ ਕੰਮ ਹੁੰਦਾ। ਉੱਥੇ ਕਿਸੇ ਪੁਲਿਸ ਦਾ ਹੁਕਮ ਨਹੀਂ, ਉੱਥੇ ਕਿਸੇ ਸਰਕਾਰਾਂ ਦਾ ਹੁਕਮ ਨਹੀਂ। ਜਿੰਨਾ ਸਮਾਨ ਅਸੀਂ ਇੱਥੇ ਕੋਲੋਂ ਲੈ ਕੇ ਗਏ ਸੀ, ਸਾਰੀ ਤਿਆਰੀ ਕਰਕੇ ਪੰਜਾਬ ਚੋਂ ਗਏ ਸੀ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਟਰਾਲੀਆਂ 'ਚ, ਮੈਂ ਕਹਿੰਦਾ ਬਹੁਤ ਸਾਰਾ ਸਮਾਨ ਉਵੇਂ ਪਿਆ। ਇੱਕ ਸਿੰਖਾਂ ਦੀ ਡੱਬੀ ਤੋਂ ਲੈ ਕੇ ਦੁੱਧ, ਸਬਜ਼ੀਆਂ, ਲੱਕੜਾਂ, ਕੀ ਕੀ ਸਮਾਨ ਜਿਹੜਾ ਉੱਥੇ ਹਰਿਆਣੇ ਨੇ ਜਾਂ ਸਾਨੂੰ ਯੂਪੀ ਜਾਂ ਰਾਜਸਥਾਨ ਨੇ ਲਿਆ ਕੇ ਦਿੱਤਾ, ਅਸੀਂ ਕਦੇ ਮੁੱਲ ਨਹੀਂ ਮੋੜ ਸਕਦੇ। ਪਰ ਜਦੋਂ ਅਸੀਂ ਧੰਨਵਾਦ ਕਰਦੇ ਉਹਨਾਂ ਬਜ਼ੁਰਗਾਂ ਕੋਲ ਬਹਿ ਕੇ, ਹਰਿਆਣਵੀ ਆਪਣੇ ਭਾਈਆਂ ਦਾ, ਹੋਰ ਦੇ ਲੋਕਾਂ ਦਾ, ਬਜ਼ੁਰਗਾਂ ਦਾ, ਅਸੀਂ ਕਹਿੰਦੇ ਕਿ ਤੁਹਾਡਾ ਧੰਨਵਾਦ, ਤੁਸੀਂ ਬਹੁਤ ਸਮਰਥਨ ਦਿੱਤਾ, ਤਾਂ ਉਹ ਬਜ਼ੁਰਗ ਬੰਦੇ ਸੱਤਰ ਸੱਤਰ ਸਾਲ, ਸੱਠ ਸਾਲ ਦੇ ਬੰਦੇ ਸਾਡੇ ਮੂਹਰੇ ਹੱਥ ਬੰਨ੍ਹ ਕੇ ਕਹਿੰਦੇ ਨੇ ਕਿ ਸਾਡੇ ਮੁੰਡਿਆਂ ਨੇ ਜੋਸ਼ ਚ ਆ ਕੇ ਜਾਟ ਅੰਦੋਲਨ ਦੇ ਵਿੱਚ ਬਹੁਤ ਸਾਰੀਆਂ ਖਰਾਬੀਆਂ ਕੀਤੀਆਂ, ਅਸੀਂ ਤਾਂ ਪਸ਼ਚਾਤਾਪ ਕਰ ਰਹੇ ਹਾਂ, ਅਸੀਂ ਪੰਜਾਬ ਤੋਂ ਸਿੱਖ ਰਹੇ ਹਾਂ, ਪੰਜਾਬ ਸਾਡਾ ਵੱਡਾ ਭਾਈ ਹੈ। ਅੱਜ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ, ਸ਼ਾਹਜਹਾਨ ਦਾ ਬਾਰਡਰ ਡੇਢ ਸੌ ਕਿਲੋਮੀਟਰ ਦੂਰ ਹੈ ਇਸ ਬਾਰਡਰ ਤੋਂ ਉੱਤੋਂ, ਇਸ ਬਾਰਡਰ ਤੋਂ ਡੇਢ ਸੌ ਕਿਲੋਮੀਟਰ ਦੂਰ ਹੈ। ਉੱਥੇ ਜਾ ਕੇ ਪਰਸੋਂ ਚੌਥੇ ਇੱਕ ਰਿਪੋਰਟ ਮਿਲੀ ਕਿ ਉੱਥੇ ਲੰਗਰ ਦੀ ਲੋੜ ਹੈ, ਤਾਂ ਆਪਣੇ ਬੰਦੇ ਪੰਜਾਹ ਟਰਾਲੀਆਂ ਲੈ ਕੇ ਲੰਗਰ ਲੈ ਕੇ ਪਹੁੰਚੇ ਉੱਥੇ, ਉੱਥੇ ਵੀਹ ਪੱਚੀ ਲੰਗਰ ਲਾਏ ਜਾ ਕੇ। ਅੱਜ ਉਸ ਡੇਢ ਸੌ ਕਿਲੋਮੀਟਰ ਦੂਰ ਵੀ ਉਸ ਬਾਰਡਰ ਤੋਂ ਐਡਾ ਵੱਡਾ ਇਕੱਠ ਹੈ ਕਿ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈ। ਅੱਜ ਜਿਹੜੇ ਪੰਜ ਦੇ ਪੰਜ ਬਾਰਡਰ ਨੇ ਦਿੱਲੀ ਦੇ, ਉਹ ਸਾਰੇ ਬਾਰਡਰਾਂ ਤੇ ਬੰਦੇ ਬੈਠੇ ਨੇ। ਸਿਰਫ ਇੱਕੋ ਗੱਲ ਹੈ ਕਿ ਸਾਡਾ ਜਿਹੜੀ ਲੜਾਈ ਹੈ, ਇਹ ਸਾਡੀ ਲੜਾਈ ਦਿੱਲੀ ਦੇ ਲੋਕਾਂ ਨਾਲ ਨਹੀਂ ਹੈ, ਲੋਕ ਸਾਡੀ ਮਦਦ ਕਰਦੇ ਨੇ। ਕੋਈ ਬੰਦਾ ਦੋ ਦਰਜਨਾਂ ਦੇ ਕੇਲੇ ਚੱਕੀ ਆਉਂਦਾ, ਕੋਈ ਬੰਦਾ ਬ੍ਰੈਡ ਚੱਕੀ ਆਉਂਦਾ, ਕੋਈ ਦੋ ਬਾਲਟੀਆਂ ਦੁੱਧ ਦੀਆਂ ਲਈ ਆਉਂਦਾ, ਕਹਿੰਦਾ ਜੀ ਮੈਂ ਆਹ ਨੌਕਰੀ ਕਰਦਾ, ਮੇਰਾ ਇੰਨਾ ਹਿੱਸਾ ਪਾ ਦਿਓ। ਇਹ ਦਿੱਲੀ ਦੇ ਲੋਕ ਨੇ ਉਹ। ਸੋ ਅੱਜ ਹਰ ਵਰਗਾਂ ਦਾ ਸਮਰਥਨ ਮਿਲ ਰਿਹਾ। ਇਹ ਲੜਾਈ ਹੈ ਜਿਹੜੀ ਹੁਣ ਕਿਸਾਨੀ ਤੋਂ ਉੱਪਰ ਉੱਠ ਕੇ ਸਾਡੀ ਭਾਈਚਾਰੇ ਦੀ, ਸਾਡੀ ਹੋਂਦ ਦੀ ਲੜਾਈ ਹੈ। ਇਹ ਪੰਜਾਬ ਦੀ ਲੜਾਈ ਹੈ ਸਾਰੇ ਦੀ। ਜਦੋਂ ਇਹ ਬਿੱਲ ਇਨ ਮਿਨ ਲਾਗੂ ਹੋਣੇ ਆ, ਸਭ ਤੋਂ ਪਹਿਲਾਂ ਛੋਟੇ ਦੁਕਾਨਦਾਰ ਨੇ ਮਰਨਾ ਹੈ, ਸਾਡੇ ਮਜ਼ਦੂਰ ਨੇ ਸਭ ਤੋਂ ਪਹਿਲਾਂ ਮਰਨਾ ਹੈ। ਜਿਹੜੇ ਮੇਰੇ ਕਿਸਾਨ ਭਰਾ ਇੱਥੇ ਬੈਠੇ ਨੇ, ਮੈਂ ਤੁਹਾਨੂੰ ਦੁਕਾਨਦਾਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਬੰਦੇ ਆਪਣੀਆਂ ਜ਼ਮੀਨਾਂ ਵੇਚ ਕੇ ਪੰਜ ਪੰਜ ਸਾਲ, ਦਸ ਦਸ ਸਾਲ ਸਹਿਕਦੇ ਰਹਿ ਸਕਦੇ ਨੇ, ਇਹਨਾਂ ਦੇ ਸਾਹ ਚੱਲਦੇ ਰਹਿ ਸਕਦੇ ਨੇ ਜ਼ਮੀਨਾਂ ਵੇਚ ਕੇ, ਪਰ ਆਪਾਂ ਨੇ ਸਭ ਤੋਂ ਪਹਿਲਾਂ ਖਤਮ ਹੋਣਾ ਹੈ। ਜਿਹੜਾ ਬੰਦਾ ਇੱਕ ਰੇਹੜੀ ਲਾਉਂਦਾ ਉਹਨੇ ਉਹ ਤੋਂ ਪਹਿਲਾਂ ਖਤਮ ਹੋਣਾ ਹੈ, ਕਿਉਂਕਿ ਵੱਡੇ ਮਾਲ ਆਉਣੇ, ਕੋਈ ਬੰਦਾ ਫੜੀ ਨਹੀਂ ਲਾ ਸਕਦਾ, ਕੋਈ ਰੇਹੜੀ ਨਹੀਂ ਲਾ ਸਕਦਾ। ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਲਿੰਕ ਸੜਕਾਂ, ਉਹ ਮੰਡੀ ਬੋਰਡ ਬਣਾਉਂਦਾ ਸੀ, ਜਿਹਨੂੰ ਤੋੜਨ ਲੱਗੇ ਆ, ਉਹ ਕਿੱਥੋਂ ਬਣਨਗੀਆਂ? ਸੋ ਇਹ ਵੱਡੇ ਸਵਾਲ ਨੇ ਸਾਡੇ ਉੱਤੇ। ਹੁਣ ਸਿਰਫ ਦਸ ਬੰਦੇ ਇਹ ਕਹਿੰਦੇ ਨੇ ਕਿ ਸਾਨੂੰ ਅਕਲ ਹੈ, ਬਿੱਲ ਲਾਹੇਵੰਦ ਨੇ, ਬਾਕੀ ਜਿਹੜੀ ਕਰੋੜਾਂ ਜਨਤਾ ਪੰਜਾਬ ਦੀ, ਇਹ ਬੇਵਕੂਫ, ਇਹਨਾਂ ਨੂੰ ਪਤਾ ਨਹੀਂ, ਇਹ ਸਿੱਧ ਕਰਨ ਦੇ ਲੱਗੇ ਹੋਏ ਆ। ਸੋ ਲੜਾਈ ਇਸ ਗੱਲ ਦੀ ਹੈ, ਲੜਾਈ ਹੋਂਦ ਦੀ ਹੈ, ਲੜਾਈ ਉਸ ਗੱਲ ਦੀ ਹੈ ਕਿ ਸਾਨੂੰ ਉਹ ਬੇਵਕੂਫ ਸਮਝਦੇ ਨੇ। ਅੱਜ ਕਿਸੇ ਬੰਦੇ ਨੂੰ ਲੋੜ ਆ, ਸਾਨੂੰ ਸੜਕਾਂ ਦੀ ਲੋੜ ਆ, ਅਸੀਂ ਧਰਨਾ ਲਾਉਣੇ ਆ ਵੀ ਸੜਕ ਬਣਾਓ, ਪੁਲ ਬਣਾਓ, ਇਸ ਨਦੀ ਨਦੀ ਤੇ ਪੁਲ ਲਾਓ, ਤਾਂ ਜਾ ਕੇ ਕਾਨੂੰਨ ਬਣਦਾ। ਅਸੀਂ ਖੇਤੀ ਕਰਦੇ ਆ, ਚੌਵੀ ਘੰਟੇ ਖੇਤਾਂ 'ਚ ਰਹਿੰਦੇ ਹਾਂ, ਸਾਨੂੰ ਪਤਾ ਸਾਡਾ ਫਾਇਦਾ ਕੀ ਹੈ। ਉਹ ਪੁੱਛੋ ਤਾਂ ਸਹੀ ਕਿਹੜੇ ਮਾਹਰਾਂ ਨੂੰ ਪੁੱਛ ਕੇ ਬਿੱਲ ਬਣੇ ਆ। ਸੋ ਇਹ ਇਹ ਵੱਡੀਆਂ ਚਲਾਕੀਆਂ ਨੇ, ਇਹ ਵੱਡੇ ਘਰਾਣਿਆਂ ਨੂੰ ਖੁਸ਼ ਕਰਨ ਦੇ ਚੱਕਰ ਆ, ਹੋਰ ਕੁਝ ਨਹੀਂ ਹੈ। ਇੱਕੋ ਇੱਕ ਗੱਲ ਹੈ ਕਿ ਵੱਡੇ ਵੱਡੇ ਘਰਾਣੇ ਜਿਹੜੇ ਕਾਰਪੋਰੇਟ ਘਰਾਣੇ ਉਹ ਖੁਸ਼ ਕਰਨੇ ਆ, ਹੋਰ ਦੂਜੀ ਕੋਈ ਗੱਲ ਨਹੀਂ। ਆਹ ਦੇਖੋ ਜਿੱਥੇ ਅਸੀਂ ਬੈਠੇ ਆ, ਇਹ ਲੜਾਈ ਹੈ ਤੁਹਾਡੀ, ਇਹ ਜਿੱਤ ਹੈ ਤੁਹਾਡੀ। ਆਹ ਜਜ਼ੀਆ ਜਿਹੜਾ ਲੱਗਿਆ ਹੋਇਆ ਤੁਸੀਂ ਬੰਦ ਕੀਤਾ, ਹੁਣ ਹਰਿਆਣੇ ਦਾ ਹੀ ਬੰਦ ਹੋ ਗਿਆ। ਅਸੀਂ ਜਦੋਂ ਪਹਿਲਾਂ ਵੀ ਲੰਘਦੇ ਸੀ ਹਰਿਆਣੇ ਚੱਲਦਾ ਸੀ, ਜਿਹਨਾਂ ਟਰੈਕਟਰਾਂ ਗੱਡੀਆਂ ਮੂਹਰੇ ਝੰਡਾ ਲੱਗਿਆ, ਹਰਿਆਣਾ ਹੱਥ ਬੰਨ੍ਹ ਕੇ ਖੜੇ ਹੋਏ, ਲੰਘ ਜਾਓ ਜੀ, ਲੰਘ ਜਾਓ। ਸੋ ਅੱਜ ਕੋਈ ਨਹੀਂ ਉੱਥੇ। ਇਹ ਸਭ ਤੋਂ ਬੜੀ ਜਿੱਤ ਹੈ ਤੁਹਾਡੀ, ਇਹ ਜਿੱਤ ਹੈ ਏਕੇ ਦੀ। ਇਸ ਏਕੇ ਨੇ ਇਹ ਦਿਖਾਇਆ, ਅੱਜ ਤੁਸੀਂ ਉੱਥੇ ਜਾਓ, ਉੱਥੇ ਨਾ ਕੋਈ ਤੁਹਾਨੂੰ ਜਾਤ ਦਿਖਦੀ ਹੈ, ਨਾ ਤੁਹਾਨੂੰ ਕੋਈ ਧਰਮ ਦਿਖਦੀ ਹੈ। ਕੋਈ ਬੰਦਾ ਆਉਂਦਾ, ਬਹਿੰਦਾ, ਗੱਲਾਂ ਕਰਦਾ, ਚਾਹੇ ਉਹ ਬੰਦਾ ਅੰਮ੍ਰਿਤਸਰ ਦਾ, ਚਾਹੇ ਉਹ ਬੰਦਾ ਹਰਿਆਣੇ ਦਾ, ਚਾਹੇ ਬੰਦਾ ਰਾਜਸਥਾਨ ਦਾ, ਚਾਹੇ ਕੋਈ ਕੇਰਲਾ ਤੋਂ ਆਇਆ, ਇਕੱਠੇ ਬੈਠੇ ਆ। ਇੱਕ ਦਿਨ ਗੱਲ ਚੱਲੀ, ਹਜੇ ਦਸ ਦਿਨ ਹੋਏ ਸੀ ਆਪਾਂ ਨੂੰ ਉੱਥੇ ਬੈਠਿਆਂ ਨੂੰ, ਗੱਲ ਚੱਲੀ, ਕੁਝ ਬਜ਼ੁਰਗ ਕਹਿਣ ਲੱਗੇ ਆ ਕੇ ਕਿ ਆਪਣੇ ਆਪਣੇ ਇਲਾਕੇ ਦੀਆਂ ਟਰਾਲੀਆਂ ਆਪਾਂ ਇਕੱਠੀਆਂ ਕਰ ਲਈਏ। ਉਹ ਜਿਹੜੇ ਸਾਡੇ ਆਗੂ ਸਾਹਿਬਾਨ ਸੀ ਹੱਸਣ ਲੱਗ ਗਏ। ਅਸੀਂ ਕਿਹਾ ਤੁਸੀਂ ਹੱਸਦੇ ਕਿਉਂ? ਕਹਿੰਦੇ ਕੋਈ ਨਹੀਂ, ਕਰਕੇ ਦੇਖ ਲਓ। ਫਿਰ ਆਏ ਅਸੀਂ ਗਏ ਬਜ਼ੁਰਗਾਂ ਕੋਲ, ਅਸੀਂ ਕਿਹਾ ਵੀ ਆਹ ਟਰਾਲੀ ਲੁਧਿਆਣਾ ਜ਼ਿਲ੍ਹੇ ਦੀ ਹੈ ਜੀ, ਵੀ ਲੁਧਿਆਣਾ ਵਾਲੇ ਪੰਜ ਕਿਲੋਮੀਟਰ ਗਾਂਹ ਬੈਠੇ ਉੱਥੇ ਇਕੱਠੇ ਹੋ ਜਾਓ। ਉਹ ਬਜ਼ੁਰਗ ਖੜੇ ਹੋ ਕੇ ਕਹਿੰਦੇ ਜਿੱਥੇ ਅਸੀਂ ਬੈਠੇ ਠੀਕ ਹੈ, ਸਾਡੇ ਤੇ ਮਸੀਂ ਰਿਸ਼ਤੇਦਾਰੀਆਂ ਬਣੀਆਂ ਨੇ ਨਾਲ। ਤੁਸੀਂ ਮੇਰੀ ਇੱਕ ਗੱਲ ਦਾ ਖਿਆਲ ਰੱਖੋ, ਇਹ ਇਤਿਹਾਸ ਲਿਖਿਆ ਜਾਣਾ ਹੈ, ਉਸ ਇਤਿਹਾਸ ਵਿੱਚ ਤੁਹਾਡਾ ਲੋਕਾਂ ਦਾ ਨਾਂ ਲਿਖਿਆ ਜਾਣਾ ਹੈ ਕਿ ਜਦੋਂ ਬਾਕੀ ਬੰਦੇ ਦਿੱਲੀ ਹੱਲਾਸ਼ੇਰੀ ਦੇ ਰਹੇ ਸੀ ਤਾਂ ਸਾਡੇ ਬੰਦੇ ਰੁੜਕੀ ਟੋਲ ਪਲਾਜ਼ੇ ਤੇ ਬੈਠੇ ਸੀ। ਇਹ ਇਤਿਹਾਸ, ਤੁਸੀਂ ਆਪਣੇ ਆਪ ਤੇ ਥੋੜਾ ਜਿਹਾ ਮਾਣ ਕਰੋ, ਤੁਸੀਂ ਇਤਿਹਾਸ ਦੇ ਬਹੁਤ ਵੱਡੇ ਪਾਤਰ ਬਣਨ ਜਾ ਰਹੇ ਹੋ, ਬਹੁਤ ਵੱਡੇ ਪਾਤਰ ਹੋ। ਜਿਨ੍ਹਾਂ ਦੇ ਕੰਨਾਂ 'ਚ ਮੁੰਦਰਾਂ ਪਾਈਆਂ, ਜਿਨ੍ਹਾਂ ਨੂੰ ਅਸੀਂ ਸਾਡੇ ਬਜ਼ੁਰਗ ਗਾਲਾਂ ਕੱਢਦੇ ਰਹੇ ਵੀ ਸਾਲੇ ਬਾਲ ਖੜੇ ਕਰੀ ਫਿਰਦੇ ਹੋ, ਕੀ ਕਰੀ ਫਿਰਦੇ ਹੋ, ਉਹ ਮੁੰਡੇ ਝਾੜੂ ਚੱਕ ਕੇ ਰਾਤ ਨੂੰ ਸਫਾਈਆਂ ਕਰਦੇ ਨੇ।
ਉਹ ਜਾ ਕੇ ਲੱਕੜਾਂ ਢੋਂਦੇ ਨੇ ਕੱਲੇ ਕੱਲੇ ਟੈਂਟ ਤੇ ਟਰਾਲੀ ਕੋਲ ਵੀ ਆ ਲੱਕੜਾਂ ਰੱਖੋ, ਇਸ ਤੜਕੇ ਬਾਲ ਕੇ ਸੇਕ ਲਿਓ। ਸਾਰੀ ਸਾਰੀ ਰਾਤ ਧੂਣੀਆਂ ਚੱਲਦੀਆਂ ਉੱਥੇ, ਉਹ ਮੁੰਡੇ ਉਹ ਸੇਵਾ ਕਰਦੇ ਨੇ। ਕੱਲ ਮੈਂ ਵੀ ਉਹਨਾਂ ਨਾਲ ਲੱਗ ਗਿਆ, ਮੈਂ ਮੈਂ ਖੜਦਾ ਚਲੋ। ਅਸੀਂ ਖੜੇ ਸੀ ਕਿ ਜਿਹੜੀਆਂ ਟਰਾਲੀਆਂ ਕਾਰਾਂ ਆਉਂਦੀਆਂ ਵੀ ਇੱਕ ਲਾਈਨ ਚ ਆਓ, ਡਬਲ ਲਾਈਨ ਨਾ ਕਰੋ, ਟ੍ਰੈਫਿਕ ਬੰਦ ਹੁੰਦੀ ਹੈ। ਤਾਂ ਇੱਕ ਮੁੰਡਾ ਟਰੈਕਟਰ ਲੈ ਕੇ ਐ ਸਾਹਮਣੇ ਆ ਗਿਆ ਦੂਜੇ ਪਾਸੇ, ਡਬਲ ਲਾਈਨ ਕਰ ਲਈ। ਮੈਂ ਭੱਜ ਕੇ ਉਹਨੂੰ ਰੋਕ ਲਿਆ, ਮੈਂ ਕਿਹਾ ਵੀ ਕਿੱਥੇ ਚੱਲਿਆ ਤੂੰ? ਕਹਿੰਦਾ ਬਾਈ ਜੀ ਕਹਾਂ ਜਾਣਾ। ਮੈਂ ਕਿਹਾ ਟਰੈਕਟਰ ਮੂਹਰੇ ਕਿਉਂ ਲੈ ਕੇ ਆਇਆ? ਮੈਂ ਜਿੰਨੀ ਕੁ ਉੱਚੀ ਆਵਾਜ਼ 'ਚ ਬੋਲਦਾ, ਕਿਉਂਕਿ ਆਦਤ ਪੈ ਗਈ ਉੱਚਾ ਬੋਲਣ ਦੀ, ਮੈਂ ਇੰਨਾ ਕੁ ਉੱਚਾ ਬੋਲਦਾ ਸੀ। ਮੈਂ ਕਿਹਾ ਤੂੰ ਪਿੱਛੇ ਲੈ ਕੇ ਜਾ, ਮੈਂ ਨਹੀਂ ਟਰੈਕਟਰ ਲੰਘਣ ਦਿੰਦਾ ਤੇਰਾ। ਮੈਂ ਇਹਨੂੰ ਇੰਨੀ ਗੱਲ ਕਹੀ ਆ ਜੇ। ਇੱਕ ਵੀਹ ਬਾਈ ਸਾਲ ਦਾ ਮੁੰਡਾ ਆ ਕੇ ਮੂਹਰੇ ਮੂਹਰੇ ਹੱਥ ਬੰਨ੍ਹ ਖੜ ਗਿਆ, ਮੈਨੂੰ ਕਹਿੰਦਾ ਅੰਕਲ ਜੀ ਤੁਸੀਂ ਜਮਾਂ ਹੀ ਨਾ ਬੋਲੋ। ਮੈਂ ਕੀ ਗੱਲ ਹੋ ਗਈ? ਕਹਿੰਦਾ ਲੋਕਾਂ ਨੂੰ ਐਂ ਲੱਗਣਾ ਇਹ ਲੜ ਪਏ ਪੰਜਾਬੀ ਆਪਸ ਚ। ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ, ਮੈਂ ਜੱਫੀ ਪਾ ਲਈ ਮੁੰਡੇ ਨੂੰ। ਮਤਲਬ ਇਹ ਇਹ ਤੁਸੀਂ ਦੇਖੋ ਉੱਥੇ ਇਹ ਪੰਜਾਬ 'ਚ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ। ਅਸੀਂ ਜੋੜ ਮੇਲਿਆਂ ਤੇ ਵੀ ਗਏ, ਸਭਾ ਤੇ ਵੀ ਗਏ, ਪਰ ਜਿਹੜੇ ਲੋਕ ਐਕਟੀ ਜੋੜ ਮੇਲਿਆਂ ਤੇ ਗਏ ਜਾਂ ਉਹਨਾਂ ਨੇ ਜਾ ਕੇ ਦੇਖੋ ਕਿ ਮੁੰਡੇ ਡਿਊਟੀਆਂ ਕਿਵੇਂ ਕਰਦੇ ਫਿਰਦੇ ਸੀ। ਅਸੀਂ ਬਜ਼ੁਰਗ ਵੱਡੀ ਉਮਰਾਂ ਦੇ ਸਾਰੇ ਆਪਾਂ ਲੋਕ ਮੁੰਡਿਆਂ ਨੂੰ ਗਾਲਾਂ ਕੱਢਦੇ ਰਹੇ। ਅੱਜ ਸੱਠ ਪਰਸੈਂਟ ਉੱਥੇ ਵੀ ਸਾਡੇ ਮੁੰਡੇ ਬੈਠੇ, ਇੱਥੇ ਵੀ ਮੁੰਡੇ ਬੈਠੇ ਆ। ਇਹ ਗੱਲ ਵੱਡੀ ਹੋਈ ਹੈ ਕਿ ਸਾਡੇ ਮੁੰਡਿਆਂ ਨੇ ਬਜ਼ੁਰਗਾਂ ਤੋਂ ਹੋਸ਼ ਲੈ ਕੇ, ਆਪਣੀ ਜੋਸ਼ ਲੈ ਕੇ ਅੱਗੇ ਵਧੇ ਆ। ਅੱਜ ਵੀ ਰੁਕੇ ਹੋਏ ਆ। ਜੇ ਸਾਡੇ ਆਗੂ ਸਾਹਿਬਾਨ ਰਾਜੇਵਾਲ ਬੋਲਦਾ, ਕਦੇ ਡੱਲੇਵਾਲ ਬੋਲਦਾ, ਉੱਥੋਂ ਬੇਨਤੀ ਕਰਦੇ ਮੁੰਡਿਓ ਆਪਾਂ ਸਫਾਈ ਕਰਨੀ ਹੈ, ਸਾਰੇ ਜਨਤਾ ਸਫਾਈ ਕਰਨ ਲੱਗ ਜਾਂਦੀ ਹੈ। ਮੁੰਡਿਓ ਆਪਾਂ ਆਹ ਕੰਮ ਕਰਨਾ ਅੱਜ, ਸਾਰੇ ਉਹੀ ਕੰਮ ਕਰਨ ਲੱਗ ਜਾਂਦੇ ਨੇ। ਤੁਸੀਂ ਦੇਖੋ ਵੀ ਇੰਨਾ ਲੰਬਾ ਸੰਘਰਸ਼, ਦੁਨੀਆ ਦਾ ਸਭ ਤੋਂ ਵੱਡਾ ਸੰਘਰਸ਼ ਮੰਨਿਆ ਜਾਂਦਾ ਇਹ, ਐਡੇ ਜਾਬਤੇ ਵਿੱਚ ਐਡਾ ਸ਼ਾਂਤੀਪੂਰਨ। ਪਰ ਅਸੀਂ ਜਿਹੜੀ ਗੱਲ ਦੇਖੀ ਹੈ, ਕਿਉਂਕਿ ਇੱਥੇ ਵੀ ਕਿੰਨੇ ਵਾਰ ਸ਼ੁਰੂ ਕੀਤਾ ਉਦੋਂ ਵੀ ਆਏ ਆ। ਮੈਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਘੁੰਮਿਆ ਜਿੱਥੇ ਟੋਲ ਪਲਾਜ਼ੇ ਰੋਕੇ ਹੋਏ ਸੀ, ਜਿੱਥੇ ਰੇਲਾਂ ਰੋਕੀਆਂ ਹੋਈਆਂ ਸੀ। ਹੁਣ ਸਾਨੂੰ ਇਹ ਲੱਗਦਾ ਵੀ ਉਹ ਜਿਹੜੇ ਦੋ ਮਹੀਨੇ ਸੀ, ਉਹ ਦੋ ਮਹੀਨੇ ਸਾਡੇ ਲੋਕਾਂ ਦੀ ਸਕੂਲਿੰਗ ਹੋਈ ਆ, ਕਲਾਸਾਂ ਲੱਗੀਆਂ। ਅੱਜ ਸਾਡੇ ਬੰਦੇ ਪੱਕੇ ਪੇਪਰ ਦੇਣ ਗਏ ਉੱਥੇ, ਕੋਈ ਦਸਵੀਂ ਕਰਕੇ ਮੁੜੂ, ਕੋਈ ਬਾਰ੍ਹਵੀਂ ਕਰਕੇ ਮੁੜੂ, ਕੋਈ ਬੀਏਐਮਏ ਕਰਕੇ ਮੁੜੂ। ਜਿਹੜਾ ਬੰਦਾ ਲੀਡਰ ਬਣ ਕੇ ਨਿਕਲਦਾ ਸੀ ਸਾਹਮਣੇ ਉੱਥੇ ਪੀਐਚਡੀ ਕਰਕੇ ਮੁੜੂਗਾ। ਇਹਨਾਂ ਘੋਲਾਂ ਚੋਂ ਸਾਡੇ ਮੁੰਡਿਆਂ ਨੇ ਲੀਡਰ ਬਣ ਕੇ ਨਿਕਲਣਾ। ਇਹ ਸਾਨੂੰ ਲੋੜ ਸੀ ਅੱਜ ਸਾਡੇ ਲੀਡਰਾਂ ਦੀ। ਇਹ ਰਵਾਇਤੀ ਪਾਰਟੀਆਂ ਛੱਡ ਕੇ ਸਾਨੂੰ ਨਵੇਂ ਪੜ੍ਹੇ ਲਿਖੇ ਇਮਾਨਦਾਰ ਲੋਕਾਂ ਦੀ ਲੋੜ ਸੀ ਜਿਹੜੇ ਸਾਡੇ ਸਾਹਮਣੇ ਹੁਣ ਆਉਣਗੇ। ਸੋ ਇੰਨੀਆਂ ਬੇਨਤੀਆਂ ਕਬੂਲ ਕਰਿਓ। ਤੁਸੀਂ ਬਹੁਤ ਸਾਰੇ ਜੁੜੇ ਹੋ, ਤੁਹਾਨੂੰ ਨਤਮਸਤਕ ਹੋਣ ਨੂੰ ਜੀ ਕਰ।